ਫੈਡਰਲ ਸਰਕਾਰ ਕੁਝ ਕਿਸਮ ਦੇ ਫਰੰਟਲਾਈਨ ਵਰਕਰਾਂ ਦੇ ਲਈ ਜਲਦੀ ਹੀ ਰਿਟਾਇਰਮੈਂਟ ਯੋਗਤਾ ਨੂੰ ਵਧਾਉਣ ਦੇ ਲਈ ਅੱਗੇ ਵਧ ਰਹੀ ਹੈ। ਟ੍ਰੈਜਰੀ ਬੋਰਡ ਦੇ ਪ੍ਰਧਾਨ ਅਨੀਤਾ ਆਨੰਦ ਨੇ ਕਿਹਾ ਹੈ ਕਿ ਲਿਬਰਲ ਇਸ ਨੂੰ ਪੂਰਾ ਕਰਨ ਦੇ ਲਈ ਇਸ ਗਿਰਾਵਟ ਦੇ ਵਿੱਚ ਕਾਨੂੰਨ ਲਿਆਉਣ ਦੀ ਯੋਜਨਾ ਬਣਾ ਰਹੇ ਨੇ। ਆਨੰਦ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਨੂੰ 25 ਸਾਲ ਦੀ ਸੇਵਾ ਤੋਂ ਬਾਅਦ ਬਿਨਾਂ ਪੈਨਸ਼ਨ ਕਟੌਤੀ ਦੇ ਰਿਟਾਇਰ ਹੋਣ ਦੀ ਇਜਾਜ਼ਤ ਦੇਵੇਗਾ। ਇਹ ਵਿਵਸਥਾ ਫੌਜੀ ਮੈਂਬਰਾਂ, ਆਰਸੀਐਮਪੀ ਅਧਿਕਾਰੀਆਂ ਤੇ ਕਰੈਕਸ਼ਨਲ ਕਰਮਚਾਰੀਆਂ ਦੇ ਲਈ ਪਹਿਲਾਂ ਹੀ ਉਪਲਬਧ ਹੈ। ਸੰਘੀ ਤੌਰ ਤੇ ਰੋਜ਼ਗਾਰ ਪ੍ਰਾਪਤ ਸਰਹੱਦੀ ਸੇਵਾ ਅਧਿਕਾਰੀ, ਸੰਸਦੀ ਸੁਰੱਖਿਆ ਅਧਿਕਾਰੀ, ਖੋਜ ਤੇ ਬਚਾਅ ਤਕਨੀਸ਼ੀਅਨ ਤੇ ਅੱਗ ਬੁਝਾਉਣ ਵਾਲੇ ਯੋਗ ਬਣਨ ਲਈ ਤਿਆਰ ਹੋਣਗੇ। ਖੇਤਰੀ ਸਰਕਾਰਾਂ ਦੇ ਦੁਆਰਾ ਨਿਯੁਕਤ ਸੁਧਾਰਾਤਮਕ ਕਰਮਚਾਰੀ, ਫਾਇਦਾ ਜਿਹੜੇ ਫਾਇਰ ਫਾਈਟਰਾਂ ਤੇ ਪੈਰਾਮੈਡਿਕਸ ਦੇ ਲਈ ਵੀ ਛੇਤੀ ਰਿਟਾਇਰਮੈਂਟ ਉਪਲਬਧ ਹੋਵੇਗਾ। ਕੈਨੇਡਾ ਅਲਾਇੰਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਪਾਰਕਸ ਕੈਨੇਡਾ ਲਈ ਕੰਮ ਕਰਨ ਵਾਲੇ ਵਾਈਲਡਲੈਂਡ ਫਾਇਰ ਫਾਈਟਰਸ ਦੇ ਨਾਲ ਮਿਲਟਰੀ ਬੇਸ ਅਤੇ ਇਸ ਤੇ ਮਿਲਟਰੀ ਬੇਸ ਤੇ ਵੀ ਕੰਮ ਕਰਨ ਵਾਲੇ ਫਾਇਰ ਫਾਈਟਰ ਜਿਹੜੇ ਨੇ ਉਹ ਸ਼ਾਮਿਲ ਹੋਣਗੇ। ਆਨੰਦ ਨੇ ਕਿਹਾ ਕਿ ਪ੍ਰਸਤਾਵਿਤ ਤਬਦੀਲੀਆਂ ਇਸ ਗੱਲ ਦੇ ਵੱਲ ਇਕਸਾਰਤਾ ਪ੍ਰਦਾਨ ਕਰਨਗੀਆਂ ਕਿ ਕਿਵੇਂ ਪੈਨਸ਼ਨ ਯੋਜਨਾ ਇਹਨਾਂ ਕਿੱਤਾ ਮੁਖੀ ਸਮੂਹਾਂ ਦੇ ਵਿੱਚ ਰੋਜ਼ਾਨਾ ਦੇ ਕਰਤੱਵਾਂ ਦੀ ਜਿਹੜੀ ਹੈ ਉਹ ਮੰਗ ਕਰਨ ਵਾਲੇ ਸੁਭਾਅ ਨੂੰ ਮਾਨਤਾ ਦਿੰਦੀ ਹੈ, ਜਿਨ੍ਹਾਂ ਦੀ ਕੈਨੇਡੀਅਨਾਂ ਦੀ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਤੇ ਉਹਨਾਂ ਦੀ ਰੱਖਿਆ ਕਰਨ ਤੇ ਉਹਨਾਂ ਦੇ ਹਰ ਤਰ੍ਹਾਂ ਦੀ ਰੱਖਿਆ ਕਰਨ ਦੀ ਭੂਮਿਕਾ ਸੰਬੰਧੀ ਮਹੱਤਵਪੂਰਨ ਰੋਲ ਨਿਭਾਉਣ ਦੇ ਕਾਬਿਲ ਹੋਣ। ਫੈਡਰਲ ਪੈਨਸ਼ਨ ਯੋਜਨਾ ਦੇ ਬਹੁਤੇ ਮੈਂਬਰਾਂ ਨੂੰ 60 ਜਾਂ 65 ਜਿਹੜਾ ਹੈ ਉਹ ਸਾਲ ਦੀ ਉਮਰ ਤੱਕ ਪਹੁੰਚਣਾ ਚਾਹੀਦਾ ਹੈ ਜਾਂ 30 ਸਾਲ ਦੀ ਪੈਨਸ਼ਨ ਯੋਗ ਸੇਵਾ ਜਿਹੜੀ ਹੈ ਉਹ ਪੂਰੀ ਕਰ ਲਈ ਹੋਏ, ਇਸ ਤੋਂ ਪਹਿਲਾਂ ਕਿ ਉਹ ਪੂਰੀ ਪੈਨਸ਼ਨ ਲੈਣ ਦੇ ਯੋਗ ਹੋ ਜਾਣ। ਕੈਨੇਡਾ ਦੇ ਪਬਲਿਕ ਸਰਵਿਸ ਅਲਾਇੰਸ ਨੇ ਮਹੱਤਵਪੂਰਨ ਜਿੱਤ ਵਜੋਂ ਫੈਸਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਹਜ਼ਾਰਾਂ ਫਰੰਟਲਾਈਨ ਪਬਲਿਕ ਸੁਰੱਖਿਆ ਤੇ ਕਾਨੂੰਨ ਲਾਗੂ ਕਰਨ ਵਾਲੇ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਯਾਨੀ CBSA ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਫੈਡਰਲ ਸਰਕਾਰ ਦੇ ਨਾਲ ਆਪਣੇ ਅਸਥਾਈ ਸਮਝੌਤੇ ਦੇ ਵੇਰਵੇ ਜਾਰੀ ਕੀਤੇ, ਜਿਸ ਨੇ ਹੜਤਾਲ ਨੂੰ ਰੋਕਿਆ ਸੀ। Public Service Alliance of Canada ਨੇ ਐਲਾਨ ਕੀਤਾ ਹੈ ਕਿ ਸਰਹੱਦੀ ਕਾਮਿਆਂ ਦੀ ਵੇਜਸ ਦੇ ਵਿੱਚ 4 ਸਾਲਾਂ ਦੇ ਵਿੱਚ 15.73% ਵਾਧਾ ਹੋਇਆ ਹੈ। ਕਾਮਿਆਂ ਨੂੰ ਸ਼ਿਫਟ ਤੇ ਹਫ਼ਤੇ ਦੇ ਅੰਤ ਦੇ ਵਿੱਚ ਪ੍ਰੀਮੀਅਮ ਤਨਖਾਹ ਦੇ ਵਿੱਚ 12.5% ਦਾ ਵਾਧਾ ਵੀ ਮਿਲੇਗਾ, ਜੋ $2 ਪ੍ਰਤੀ ਘੰਟੇ ਤੋਂ 2.25 ਤੱਕ ਹੋਵੇਗਾ। 9000 ਤੋਂ ਵੱਧ ਕਰਮਚਾਰੀਆਂ ਨੂੰ $2500 ਦਾ ਲਮਸਮ ਭੁਗਤਾਨ ਵੀ ਮਿਲੇਗਾ। ਇਹ ਸਮਝੌਤਾ ਜੂਨ 2026 ਤੱਕ ਚੱਲੇਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਫੈਡਰਲ ਸਰਕਾਰ ਦੇ ਨਾਲ ਆਪਣੇ ਅਸਥਾਈ ਸਮਝੌਤੇ ਦੇ ਵੇਰਵੇ ਜਾਰੀ ਕੀਤੇ, ਜਿਸ ਨੇ ਹੜਤਾਲ ਨੂੰ ਰੋਕਿਆ ਸੀ। Public Service Alliance of Canada ਨੇ ਐਲਾਨ ਕੀਤਾ ਕਿ ਸਰਹੱਦੀ ਕਾਮਿਆਂ ਦੀ ਵੇਜਸ ਦੇ ਵਿੱਚ 4 ਸਾਲਾਂ ਵਿੱਚ 15.73% ਵਾਧਾ ਹੋਇਆ। ਇਹ 2022 ਦੇ ਲਈ 3.5% ਦੇ ਵਾਧੇ ਤੱਕ ਟੁੱਟਦਾ ਹੈ, ਜੋ 2022 ਤੱਕ ਪ੍ਰਭਾਵੀ ਹੈ, ਜਿਸ ਵਿੱਚ ਮਾਰਕੀਟ ਵਿਵਸਥਾਵਾਂ ਲਈ 1.25% ਵਾਧੇ ਦੀ ਰਕਮ, 2023 ਲਈ 3% ਵਾਧਾ ਤੇ ਮਾਰਕੀਟ ਵਿਵਸਥਾਵਾਂ ਲਈ 2.8% ਵਾਧਾ ਸ਼ਾਮਿਲ ਹੈ। 21 ਜੂਨ 2024 ਤੋਂ ਪ੍ਰਭਾਵੀ ਤੌਰ ਤੇ 2% ਦਾ ਵਾਧਾ ਮਾਰਕੀਟ ਵਿਵਸਥਾਵਾਂ ਲਈ 0.25% ਵਾਧੇ ਦੇ ਨਾਲ 2025 ਲਈ 2% ਵਾਧਾ ਹੈ। ਕਾਮਿਆਂ ਨੂੰ ਸ਼ਿਫਟ ਤੇ ਹਫ਼ਤੇ ਦੇ ਅੰਤ ਵਿੱਚ 25.5% ਦਾ ਵਾਧਾ ਵੀ ਮਿਲੇਗਾ, ਜੋ $2 ਪ੍ਰਤੀ ਘੰਟਾ ਤੋਂ $2.25 ਤੱਕ ਹੋਵੇਗਾ। PSAC ਨੇ ਕਿਹਾ ਹੈ ਕਿ ਤਨਖਾਹ ਸਮਝੌਤੇ ਦੇ ਸਾਲਾਂ ਲਈ RCMP ਸਮੇਤ ਕੈਨੇਡਾ ਭਰ ਦੇ ਹੋਰ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਪ੍ਰਦਾਨ ਕੀਤੇ ਗਏ ਵਾਧੇ ਤੋਂ ਬਹੁਤ ਜ਼ਿਆਦਾ ਹੈ। 9000 ਤੋਂ ਵੱਧ ਕਰਮਚਾਰੀਆਂ ਨੂੰ $2500 ਦਾ ਲੰਪਸਮ ਭੁਗਤਾਨ ਵੀ ਮਿਲੇਗਾ। ਉਹ 8 ਦੀ ਬਜਾਏ 7 ਸਾਲਾਂ ਦੀ ਨੌਕਰੀ ਤੋਂ ਬਾਅਦ 4 ਹਫ਼ਤਿਆਂ ਦੀਆਂ ਛੁੱਟੀਆਂ ਤੱਕ ਪਹੁੰਚ ਕਰਨ ਦੇ ਯੋਗ ਹੋਣਗੇ ਤੇ ਪ੍ਰਬੰਧਕਾਂ ਨੂੰ ਹੁਣ ਰਿਮੋਟ ਕੰਮ ਦੀਆਂ ਬੇਨਤੀਆਂ ਦਾ ਵਿਅਕਤੀਗਤ ਤੌਰ ਤੇ ਮੁਲਾਂਕਣ ਕਰਨਾ ਹੋਵੇਗਾ, ਨਾ ਕਿ ਸਮੂਹ ਦੁਆਰਾ, ਤੇ ਲਿਖਤੀ ਜਵਾਬ ਪ੍ਰਦਾਨ ਕਰਨੇ ਪੈਣਗੇ ਜੋ ਸ਼ਿਕਾਇਤ ਪ੍ਰਕਿਰਿਆ ਦੀ ਇਜਾਜ਼ਤ ਦਿੰਦੇ ਨੇ। ਖਜ਼ਾਨਾ ਬੋਰਡ ਦੀ ਪ੍ਰਧਾਨ ਅਨੀਤਾ ਆਨੰਦ ਨੇ ਕਿਹਾ ਹੈ ਕਿ ਇਸ ਹਫ਼ਤੇ ਸਭ ਤੋਂ ਵਧੀਆ ਸਮਝੌਤੇ ਦੀ ਟੇਬਲ ਤੇ ਉਹ ਪਹੁੰਚ ਗਏ ਨੇ ਤੇ ਸਮੂਹਿਕ ਸਮਝੌਤਾ ਪ੍ਰਕਿਰਿਆ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਸਦਨ ਦੇ ਵਿੱਚ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇੱਕ ਅਸਥਾਈ ਸਮਝੌਤਾ ਹੋਇਆ ਜੋ ਕੈਨੇਡੀਅਨ ਟੈਕਸ ਦਾਤਾਵਾਂ ਲਈ ਨਿਰਪੱਖ ਤੇ ਜਨਤਕ ਸੇਵਕਾਂ ਲਈ ਵਾਜਬ ਹੈ। ਇਹ ਸਮਝੌਤੇ ਜੂਨ 2026 ਤੱਕ ਚੱਲਣਗੇ। PSAC ਦੇ ਰਾਸ਼ਟਰੀ ਪ੍ਰਧਾਨ ਨੇ ਕਿਹਾ ਹੈ ਕਿ ਸਾਡੀ ਨੈਗੋਸੀਏਸ਼ਨ ਟੀਮ ਨੇ ਸਾਡੇ ਮੈਂਬਰਾਂ ਲਈ ਸਭ ਤੋਂ ਵਧੀਆ ਸਮਝੌਤੇ ਨੂੰ ਸੁਰੱਖਿਅਤ ਕਰਨ ਲਈ ਦਿਨ ਰਾਤ ਕੰਮ ਕੀਤਾ ਹੈ ਤੇ ਅਸਥਾਈ ਸਮਝੌਤਾ ਉਹਨਾਂ ਦੀ ਸ਼ਾਨਦਾਰ ਮਿਹਨਤ ਤੇ ਸਮਰਪਣ ਦਾ ਪ੍ਰਮਾਣ ਹੈ। ਇਹ CBSA ਦੇ ਵਿੱਚ ਸਾਡੇ ਮੈਂਬਰਾਂ ਲਈ ਇੱਕ ਚੰਗੀ ਜਿੱਤ ਹੈ, ਜੋ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਨੇ ਤੇ ਸਾਰੇ ਕੈਨੇਡੀਅਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਨੇ। ਸਮਝੌਤੇ ਦਾ ਐਲਾਨ ਮੰਗਲਵਾਰ ਨੂੰ ਕੀਤਾ ਗਿਆ ਸੀ ਤੇ 9 ਦਿਨਾਂ ਦੀ ਗੱਲਬਾਤ ਤੋਂ ਬਾਅਦ ਇਹ ਆਇਆ ਸੀ, ਜਿਸ ਨੇ ਹੜਤਾਲ ਦੀ ਧਮਕੀ ਦਿੱਤੀ ਸੀ, ਜਿਸ ਦੇ ਆਰਥਿਕ ਤੇ ਯਾਤਰਾ ਦੇ ਨਤੀਜੇ ਹੋ ਸਕਦੇ ਨੇ। ਜੂਨ 2022 ਵਿੱਚ ਆਖਰੀ ਮਿਆਦ ਖਤਮ ਹੋਣ ਤੋਂ ਬਾਅਦ CBSA ਕਰਮਚਾਰੀ ਬਿਨਾਂ ਇਕਰਾਰਨਾਮੇ ਦੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।